ਹਾਂਜੀ ਚੋਪੜਾ ਸਾਹਿਬ, ਅੱਜ ਖੇਮਕਰਨ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਭਗਵੰਤ ਸਿੰਘ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਅਸੀਂ ਬਸ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਵਣ ਸਿੰਘ ਧੁੰਨ, ਜਿਨ੍ਹਾਂ ਨੇ ਬੜੇ ਮਿਹਨਤੀ ਤੇ ਇੱਕ ਬੜੇ ਸਾਊ ਸੁਭਾਅ ਦੇ ਸਾਡੇ ਚੇਅਰਮੈਨ ਚੁਣੇ ਨੇ ਖੇਮਕਰਨ ਤੋਂ ਸਰਦਾਰ ਭਗਵੰਤ ਸਿੰਘ ਜੀ, ਦੂਜੇ ਬਾਊ ਰਣਜੀਤ ਕੁਮਾਰ ਜੀ, ਉਹ ਵੀ ਬੜੇ ਮਿਹਨਤੀ ਆ, ਪਾਰਟੀ ਪ੍ਰਤੀ ਵਫਾਦਾਰ ਨੇ, ਬੜੀ ਅਣਥੱਕ ਮਿਹਨਤ ਕੀਤੀ ਪਾਰਟੀ ਨੂੰ ਅੱਗੇ ਲਿਆਉਣ ਵਾਸਤੇ। ਅਸੀਂ ਧੰਨਵਾਦੀ ਹਾਂ ਐਮਐਲਏ ਸਾਹਿਬ ਸਰਵਣ ਸਿੰਘ ਧੁੰਨ ਦਾ।
ਚੇਅਰਮੈਨ ਸਾਹਿਬ, ਅੱਜ ਭਿੱਖੀਵਿੰਡ ਪਹੁੰਚੇ ਜੇ, ਜਿਹੜਾ ਕਿ ਬਿੱਲਾ ਚੋਪੜਾ ਜੀ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਬਿੱਲਾ ਚੋਪੜਾ ਜੀ ਮੇਰੇ ਵੱਡੇ ਭਰਾ ਨੇ ਤੇ ਸਤਿਕਾਰਯੋਗ ਨੇ, ਤੇ ਮੈਂ ਅੱਜ ਆਇਆ ਸੀ ਇਹਨਾਂ ਕੋਲ, ਇਹਨਾਂ ਸਨਮਾਨਿਤ ਕੀਤਾ ਵਾ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ, ਚੋਪੜਾ ਜੀ ਦਾ।
ਹੋਰ ਚੇਅਰਮੈਨ ਸਾਹਿਬ, ਇਹ ਕੀ ਇਸ ਆਪਣੇ ਸਰਕਾਰ ਦੇ ਪ੍ਰਤੀ ਕੀ ਅਪੀਲ ਕਰਨੀ ਚਾਹੁੰਦੇ ਜੇ ਆਮ ਲੋਕਾਂ ਨੂੰ?
ਸਰਕਾਰ ਜਿਹੜੀ ਸਹੂਲਤਾਂ ਵਾ, ਸਹੂਲਤਾਂ ਵੱਲੋਂ ਤੇ ਜਿਵੇਂ ਆਪਣੇ ਹੁਣ ਕਿਸਾਨਾਂ ਨੂੰ ਬੱਤੀ ਦਾ ਵਾ, ਉਹ ਵੀ ਦੂਜੀਆਂ ਸਰਕਾਰਾਂ ਦੇ ਵਿੱਚ 5-6 ਘੰਟੇ ਝੋਨੇ ਦੇ ਸੀਜ਼ਨ ਤੇ ਆਉਂਦੀ ਸੀ, ਇਹ ਹੁਣ 10-12 ਘੰਟੇ ਆਉਂਦੀ ਆ। ਨਹਿਰੀ ਪਾਣੀ ਵਾਧੂ ਪਿੰਡਾਂ 'ਚ ਆਉਣ ਡਿਆ, ਖਾਲ ਬਣ ਡਏ ਆ। ਸਰਕਾਰ ਸਹੂਲਤਾਂ ਤੇ ਵੱਧ ਤੋਂ ਵੱਧ ਸਾਰਿਆਂ ਨੂੰ, ਸਾਰੇ ਵਰਗਾਂ ਨੂੰ ਦੇਣ ਡਈ ਆ।